ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਕੱਲ੍ਹ ਆਪਾਂ ਸ਼ਬਦ ਜਿਹੜਾ ਅੱਧਾ ਪੂਰਾ ਕੀਤਾ ਸੀ ਸ੍ਰੀ ਰਾਗ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਗ 17 ਤੇ ਸੁਸ਼ੋਭਿਤ ਤੇ ਪਾਵਨ ਸ਼ਬਦ ਹੈ। ਆਓ ਮਨ ਬਿਰਤੀਆਂ ਇਕਾਗਰ ਕਰਕੇ ਸਰਵਣ ਕਰਦੇ ਹਾਂ ਜੀ। ਪ੍ਰਭ ਹਰ ਮੰਦਰ ਸੋਹਣਾ, ਤਿਸ ਮੈਂ ਮਾਣਕ ਲਾਲ। ਐ ਭਾਈ, ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ, ਪ੍ਰਭੂ ਹਰੀ ਮੰਦਰ ਜੋ ਪਰਮਾਤਮਾ ਦਾ ਘਰ ਹੈ, ਬੜਾ ਸੋਹਣਾ ਹੈ ਭਾਈ। ਉਹਦੇ ਵਿੱਚ ਮਾਣਕ ਤੇ ਲਾਲ ਕੀਮਤੀ ਰਤਨ ਜਵਾਹਰਾਤ ਜੜੇ ਹੋਏ ਹਨ। ਮੋਤੀ ਹੀਰਾ ਨਿਰਮਲਾ ਕੰਚਨ ਕੋਟ ਰਸਾਲ। ਹੀਰਿਆਂ ਦੇ ਨਾਲ ਜੜਿਆ ਹੋਇਆ, ਸੋਨੇ ਦੇ ਨਾਲ ਜੜਿਆ ਹੋਇਆ ਕਿਲ੍ਹਾ ਬਣਿਆ ਹੋਇਆ, ਬੜਾ ਗੜ੍ਹ ਬਣਿਆ ਹੋਇਆ। ਜੇ ਪਰਮਾਤਮਾ ਦਾ ਘਰ ਹੈ ਭਾਈ, ਬੜੇ ਕੀਮਤੀ ਲਾਲ ਜਵਾਹਰਾਤ ਜੜੇ ਹੋਏ ਨੇ, ਸੋਨੇ ਦੇ ਨਾਲ ਬਣਿਆ ਹੋਇਆ ਉਹ ਵੱਡਾ ਕਿਲ੍ਹਾ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਬੜਾ ਪਵਿੱਤਰ ਹੈ। ਬਿਨ ਪੌੜੀ ਗੜ ਕਿਉ ਚੜੋ, ਗੁਰ ਹਰ ਧਿਆਨ ਨਿਹਾਲ। ਔਰ ਉਸ ਕਿਲ੍ਹੇ ਦੇ ਵਿੱਚ ਪ੍ਰਵੇਸ਼ ਕਿਵੇਂ ਕੀਤਾ ਜਾ ਸਕਦਾ, ਉਸ ਪਰਮਾਤਮਾ ਦੇ ਘਰ ਦੇ ਵਿੱਚ ਕਿਵੇਂ ਪ੍ਰਵੇਸ਼ ਕੀਤਾ ਜਾ ਸਕਦਾ? ਉਹ ਵਾਹਿਗੁਰੂ ਦਾ ਘਰ ਜਿਸ ਦਾ ਨਾਮ ਹਰਿਮੰਦਰ ਹੈ। ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉੱਥੇ ਜਾਣ ਦੇ ਵਾਸਤੇ ਕੋਈ ਪੌੜੀ ਨਹੀਂ ਹੈ। ਬਿਨਾਂ ਪੌੜੀ ਤੋਂ ਕਿਵੇਂ ਉਸ ਮਹਿਲ ਵਿੱਚ ਪ੍ਰਵੇਸ਼ ਕਰੋਗੇ? ਇੰਨਾ ਉੱਚਾ ਹੈ ਜੋ ਸਾਡੇ ਵੱਸ ਤੋਂ ਬਾਹਰ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਹਨ, ਗੁਰ ਹਰ ਧਿਆਨ ਨਿਹਾਲ। ਤੇ ਉਸ ਵੇਲੇ ਜੇ ਤੂੰ ਗੁਰੂ ਨੂੰ ਚੇਤੇ ਕਰ ਲਵੇ ਤੇ ਤੂੰ ਨਿਹਾਲ ਹੋ ਜਾਏਗਾ, ਭਾਵ ਤੇਰੀ ਇਹ ਜਿਹੀ ਸਮੱਸਿਆ ਦੂਰ ਹੋ ਜਾਏਗੀ, ਕਿਉਂਕਿ ਗੁਰੂ ਦੇ ਕੋਲ ਉਹ ਸਾਰੇ ਰਸਤੇ ਹਨ, ਉਹ ਸਾਰੇ ਸਾਧਨ ਹਨ ਜਿਨ੍ਹਾਂ ਦੇ ਦੁਆਰਾ ਉਸ ਹਰੀ ਮੰਦਰ ਤੱਕ, ਉਸ ਪਰਮਾਤਮਾ ਵਾਹਿਗੁਰੂ ਜੀ ਤੱਕ ਪਹੁੰਚ ਸਕਦਾ ਹੈ ਮਨੁੱਖ। ਗੁਰ ਪੌੜੀ ਬੇੜੀ ਗੁਰ, ਗੁਰ ਤੁਲਹਾ ਹਰ ਨਾਉ। ਬੇੜੀ ਵੀ ਗੁਰੂ ਹੈ, ਸਤਿਗੁਰੂ ਕਹਿੰਦੇ, ਤੇ ਤੁਲਹਾ ਵੀ ਗੁਰੂ ਹੈ, ਪੌੜੀ ਵੀ ਗੁਰੂ ਹੈ, ਕਿਉਂਕਿ ਗੁਰੂ ਹਰੀ ਦੇ ਨਾਮ ਦੀ ਬਖਸ਼ਿਸ਼ ਕਰਦਾ ਹੈ। ਹਰੀ ਦਾ ਨਾਮ ਹੀ ਸਰਬ ਕਲਾ ਸਮਰੱਥ ਹੈ ਅਤੇ ਨਾਮ ਹੀ ਸਾਰੇ ਗੁਣਾਂ ਤੋਂ ਭਰਪੂਰ ਹੈ। ਇਹ ਨਾਮ ਜਿਹੜਾ ਹੈ, ਇਹ ਸਤਿਗੁਰੂ ਜੀ ਦੀ ਬਖਸ਼ਿਸ਼ ਦੇ ਦੁਆਰਾ ਪ੍ਰਾਪਤ ਹੁੰਦਾ ਤੇ ਨਾਮ ਦੇ ਦੁਆਰਾ ਹੀ ਜਪਦਿਆਂ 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 ਉਸ ਪਰਮਾਤਮਾ ਤੱਕ ਪਹੁੰਚ ਹੋ ਜਾਂਦੀ ਹੈ। ਗੁਰ ਪੌੜੀ ਬੇੜੀ ਗੁਰ, ਗੁਰ ਤੁਲਹਾ ਹਰ ਨਾਉ, ਗੁਰ ਸਰ ਸਾਗਰ ਬੋਇਥੋ, ਗੁਰ ਤੀਰਥ ਦਰਿਆਉ। ਗੁਰੂ ਹੀ ਸਰ ਹੈ, ਸਰ ਕਹਿੰਦੇ ਹਨ ਜਿਸ ਤਰ੍ਹਾਂ ਅੰਮ੍ਰਿਤਸਰ, ਜਿੱਥੇ ਪਵਿੱਤਰ ਹੋ ਜਾਂਦਾ ਮਨੁੱਖ, ਜਿੱਥੇ ਇਸ਼ਨਾਨ ਕਰਨ ਦੇ ਨਾਲ ਪਵਿੱਤਰਤਾ ਆ ਜਾਂਦੀ ਹੈ, ਉਸ ਨੂੰ ਸਰ ਕਿਹਾ ਜਾਂਦਾ। ਤੇ ਗੁਰੂ ਸਾਹਿਬ ਕਹਿੰਦੇ ਵੀ ਗੁਰੂ ਸਰ ਹੈ। ਗੁਰੂ ਦੇ ਨਾਲ ਜੁੜਿਆ ਮਨੁੱਖ ਦਾ ਮਨ ਵੀ ਪਵਿੱਤਰ ਹੋ ਜਾਂਦਾ ਤੇ ਸਰੀਰ ਵੀ ਪਵਿੱਤਰ ਹੋ ਜਾਂਦਾ। ਮਨ ਦੇ ਵਿੱਚੋਂ ਜਿਹੜੇ ਔਗੁਣ ਹਨ ਉਹ ਚਲੇ ਜਾਂਦੇ ਹਨ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਗੁਰੂ ਹੀ ਸਾਗਰ ਹੈ ਤੇ ਸਾਗਰ ਵਿੱਚ ਬੋਹਿਥ ਜਿਹੜਾ ਜਹਾਜ਼ ਹੈ, ਇਹ ਸੰਸਾਰ ਸਾਗਰ ਤੋਂ ਤਰਨ ਵਾਸਤੇ ਜਹਾਜ਼ ਵੀ ਗੁਰੂ ਹੈ। ਗੁਰੂ ਜਹਾਜ਼ ਖੇਵਟ ਗੁਰ, ਗੁਰ ਬਿਨ ਤਰਿਓ ਨਾ ਕੋਏ। ਗੁਰੂ ਤੋਂ ਬਿਨਾਂ ਪਾਰ ਉਤਾਰਾ ਨਹੀਂ ਹੈ ਗੁਰੂ ਪਿਆਰਿਓ। ਇਸ ਕਰਕੇ ਸਤਿਗੁਰੂ ਕਹਿੰਦੇ ਗੁਰ ਤੀਰਥ ਦਰਿਆਵ, ਗੁਰੂ ਤੀਰਥ ਹੈ ਜਿੱਥੇ ਜਾ ਕੇ ਇਸ਼ਨਾਨ ਕਰਕੇ ਪਵਿੱਤਰ ਹੋਈਦਾ। ਗੁਰੂ ਦੇ ਨਾਲ ਜੁੜਿਆ ਮਨ ਪਵਿੱਤਰ ਹੁੰਦਾ, ਗੁਰੂ ਗੁਰੂ ਕਰਿਆ ਮੁਖ ਪਵਿੱਤਰ ਹੁੰਦਾ ਹੈ। ਇਸ ਕਰਕੇ ਗੁਰੂ ਸਾਹਿਬ ਜਿਹੜੇ ਨੇ ਉਹ ਅਸਲ ਵਿੱਚ ਅਸਲੀ ਸਰੋਵਰ ਹੈ। ਗੁਰੂ ਹੀ ਅਸਲੀ ਸਰੋਵਰ ਹੈ। ਇਸ਼ਨਾਨ ਕਰਨ ਵਾਸਤੇ ਗੁਰੂ ਹੀ ਦਰਿਆਵ ਹੈ, ਜਿਹੜਾ ਕਿ ਖਜ਼ਾਨਿਆਂ ਦੇ ਨਾਲ ਭਰਿਆ ਹੋਇਆ, ਰਤਨ ਹੀਰਿਆਂ ਦੇ ਨਾਲ ਭਰਿਆ ਹੋਇਆ ਹੈ। ਸਾਰੇ ਗੁਣਾਂ ਦਾ ਸਮੁੰਦਰ, ਸਾਰੇ ਗੁਣਾਂ ਦਾ ਜਿਹੜਾ ਇੱਕ ਗੁਰੂ ਦੇ ਕੋਲ ਜਿਹੜਾ ਇੱਕ ਮਹਾਰਾਜ ਜੀ ਕਹਿੰਦੇ ਖਜ਼ਾਨਾ ਹੈ, ਨਿਧਾਨ ਹੈ। ਜੇ ਤਿਸ ਭਾਵੈ ਉਜਲੀ ਸਤਸਰ ਨਾਵਣ ਜਾਓ। ਭਾਈ ਗੁਰੂ ਦੀ ਸੰਗਤ ਕਰਿਆਂ ਹੀ ਮੁਖ ਉਜਲ ਹੁੰਦਾ ਹੈ ਤੇ ਗੁਰੂ ਦੀ ਸੰਗਤ ਕਰਿਆਂ ਮਤ ਨਿਰਮਲ ਹੁੰਦੀ ਹੈ। ਇਸ ਕਰਕੇ ਗੁਰੂ ਦੀ ਸੰਗਤ ਵਿੱਚ ਜਾ ਕੇ ਇਸ਼ਨਾਨ ਕਰੋ ਤਾਂ ਕਿ ਪੂਰੀ ਪਵਿੱਤਰਤਾ ਪ੍ਰਾਪਤ ਹੋ ਜਾਵੇ। ਪੂਰੋ ਪੂਰੋ ਆਖੀਏ ਪੂਰੈ ਤਖਤ ਨਿਵਾਸ। ਪੂਰੇ ਨੂੰ ਪੂਰਾ ਕਿਹਾ ਜਾ ਸਕਦਾ। ਪੂਰੇ ਕਾ ਕੀਆ ਸਭ ਕਿਛ ਪੂਰਾ, ਘੱਟ ਵੱਧ ਕਿਛ ਨਾਹੀ। ਤੇ ਮਹਾਰਾਜ ਕਹਿੰਦੇ ਪੂਰੇ ਦਾ ਕੀਤਾ ਹੋਇਆ ਪੂਰਾ ਹੋ ਜਾਂਦਾ ਹੈ। ਇਸ ਕਰਕੇ ਗੁਰੂ ਜਿਸ ਨੂੰ ਸੰਪੂਰਨ ਕਰ ਦਿੰਦਾ ਹੈ ਉਹ ਪੂਰੇ ਪਰਮਾਤਮਾ ਦੇ ਕੋਲ ਪਹੁੰਚ ਜਾਂਦਾ, ਪਰਮਾਤਮਾ ਤੱਕ ਅੱਪੜ ਜਾਂਦਾ, ਪਰਮਾਤਮਾ ਤੱਕ ਉਸਦੀ ਪਹੁੰਚ ਹੋ ਜਾਂਦੀ ਹੈ। ਵਾਹਿਗੁਰੂ ਕਹਿੰਦੇ ਵਾਹਿਗੁਰੂ ਦੇ ਨਾਲ ਮਿਲਾਪ ਹੋ ਜਾਂਦਾ, ਜਿਸ ਨੂੰ ਪੂਰਾ ਗੁਰੂ ਪੂਰੀ ਪ੍ਰਭੁਤਾ ਬਖਸ਼ਿਸ਼ ਕਰ ਦੇਵੇ, ਗੁਣਾਂ ਦੀ ਬਖਸ਼ਿਸ਼ ਕਰ ਦੇਵੇ, ਕਿਰਪਾ ਬਖਸ਼ਿਸ਼ ਕਰ ਦੇਵੇ, ਮਿਹਰ ਬਖਸ਼ਿਸ਼ ਕਰ ਦੇਵੇ। ਤਾਂ ਹੀ ਸਤਿਗੁਰੂ ਕਹਿੰਦੇ ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਪਰਮਾਤਮਾ ਪੂਰਾ ਹੈ ਤੇ ਗੁਰੂ ਵੀ ਪੂਰਾ ਹੈ, ਤੇ ਗੁਰੂ ਜਿਸ ਨੂੰ ਪੂਰਾ ਕਰ ਦੇਵੇ ਉਹ ਵੀ ਪੂਰਾ ਹੋ ਜਾਂਦਾ ਹੈ। ਤੇ ਸਤਿਗੁਰੂ ਕਹਿੰਦੇ ਪੂਰੇ ਥਾਨ ਸੁਹਾਵਣ ਪੂਰੇ ਆਸ ਨਿਰਾਸ। ਪੂਰੇ ਥਾਨ ਤੇ ਜੋ ਸੁਹਾਉਂਦਾ, ਜੋ ਬੈਠਾ ਹੋਇਆ, ਜੋ ਸਜਿਆ ਹੋਇਆ ਵਾਹਿਗੁਰੂ, ਉਸ ਪੂਰੇ ਤਖਤ ਉੱਤੇ ਜੋ ਪਰਮਾਤਮਾ ਦਾ ਜੋ ਸੱਚਾ ਤਖਤ ਹੈ, ਉੱਤੇ ਉੱਤੇ ਪਰਮਾਤਮਾ ਬੈਠਾ ਹੋਇਆ, ਜੋ ਨਿਰਾਸਾਂ ਦੀ ਆਸ ਪੂਰਨ ਕਰਨ ਦੇ ਸਮਰੱਥ ਹੈ। ਨਿਰਾਸੰ ਆਸ ਕਰਣੰਗ ਸਰਬੱਤਰ ਅਰਥ ਆਲਯ ਹੈ। ਮਹਾਰਾਜ ਕਹਿੰਦੇ ਜਿਸ ਦੇ ਘਰ ਵਿੱਚ ਸਭ ਕੁਛ ਹੈ, ਜਾਂ ਕੇ ਘਰ ਸਭ ਕੁਛ ਹੈ ਭਾਈ, ਨਉ ਨਿਧ ਭਰੇ ਭੰਡਾਰ, ਤਿਸ ਕੀ ਕੀਮਤ ਨਾ ਪਵੈ ਭਾਈ, ਊਚਾ ਅਗਮ ਅਪਾਰ। ਤੇ ਸਤਿਗੁਰੂ ਕਹਿੰਦੇ ਉਹ ਪਰਮਾਤਮਾ ਦੇ ਕੋਲ ਹਰ ਤਰ੍ਹਾਂ ਦੀ ਵਸਤੂ, ਹਰ ਤਰ੍ਹਾਂ ਦੇ ਪਦਾਰਥ ਨੇ, ਉਹਦੇ ਕੋਲ ਭੰਡਾਰ ਭਰੇ ਹੋਏ ਹਨ। ਉਹ ਪਰਮਾਤਮਾ ਦੇ ਕੋਲ ਜਾ ਕੇ ਨਿਰਾਸ਼ਿਆਂ ਦੀ ਜੀਵਨ ਬਦਲ ਜਾਂਦਾ। ਜਿਹੜੇ ਜ਼ਿੰਦਗੀ ਤੋਂ ਨਿਰਾਸ਼ ਹੋ ਗਏ ਨੇ, ਜਿਹੜੇ ਕਹਿੰਦੇ ਬਾਈ ਜੀਵਨ 'ਚ ਹੈ ਹੀ ਕੁਛ ਨਹੀਂ। ਮਹਾਰਾਜ ਜੀ ਕਹਿੰਦੇ ਜੇ ਕੋ ਹੋਵੇ ਦੁਬਲਾ ਨੰਗ ਭੂਖ ਕੀ ਪੀਰ, ਦਮੜਾ ਪੱਲੇ ਨਾ ਪਵੈ ਨਾ ਕੋ ਦੇਵੈ ਧੀਰ, ਸਵਾਰਥ ਸੁਆਵ ਨਾ ਕਿਛ ਕਰੈ ਨਾ ਕਿਛ ਹੋਵੈ ਕਾਜ, ਚਿਤ ਆਵੈ ਉਸ ਪਾਰ ਬ੍ਰਹਮ ਤਾਂ ਨਿਹਚਲ ਹੋਵੈ ਰਾਜ। ਕਹਿੰਦੇ ਅਤੀ ਗਰੀਬ ਵੀ ਜੇ ਕੋਈ ਹੋਵੇ ਨਾ ਤੇ ਦਮੜਾ ਵੀ ਪੱਲੇ ਨਾ ਪੈਂਦਾ ਹੋਵੇ, ਤੇ ਉਸ ਨੂੰ ਜੇਕਰ ਮਾਲਕ ਚੇਤੇ ਆ ਜਾਵੇ, ਉਹ ਵੀ ਰਾਜ ਭਾਗ ਦਾ ਮਾਲਕ ਬਣ ਜਾਂਦਾ। ਇਸ ਕਰਕੇ ਸਤਿਗੁਰਾਂ ਨੇ ਬਖਸ਼ਿਸ਼ ਕੀਤੀ। ਮਹਾਰਾਜ ਕਹਿੰਦੇ ਕਿ ਜੇ ਪੂਰਾ ਕਰ ਦੇਵੇ, ਕਿਸੇ ਦੇ ਉੱਤੇ ਆਪਣੀ ਮਿਹਰ ਕਰ ਦੇਵੇ, ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੁੱਖ ਬਿਦਾਰਿਓ, ਆਪਣੀ ਮਿਹਰ ਕਰ ਦੇਵੇ ਉਹ ਪੂਰਾ ਪਰਮਾਤਮਾ। ਕਿਉਂ ਘੱਟ ਹੈ ਗੁਣ ਤਾਸ, ਫਿਰ ਉਸ ਵਿਅਕਤੀ ਦੇ ਕੋਲੋਂ ਕੋਈ ਗੁਣ ਕਿਵੇਂ ਘਟ ਸਕਦੇ ਨੇ? ਇਸ ਸ਼ਬਦ ਨੂੰ ਵੱਖਰਾ ਵੱਖਰਾ ਕਰਕੇ ਪੜ੍ਹੋ। ਗੁਣ ਤਾਸ ਇਕੱਠਾ ਲਫ਼ਜ਼ ਨਹੀਂ ਹੈ, ਕਿਉਂਕਿ ਗੁਣ ਤਾਸ ਇਕੱਠਾ ਕਰੀਏ ਤੇ ਕੋਈ ਲਫ਼ਜ਼ ਨਹੀਂ ਬਣਦਾ। ਪਰਮਾਤਮਾ ਦਾ ਇੱਥੇ ਉਚਾਰਨ ਨਹੀਂ ਹੈ, ਗੁਣ ਤਾਸ ਪਰਮਾਤਮਾ ਦਾ ਉਚਾਰਨ ਨਹੀਂ ਹੈ, ਇਹ ਹੈ ਗੁਣ ਤਾਸ ਉਸ ਵਿਅਕਤੀ ਦੇ ਵਿੱਚ ਜੋ ਪਰਮਾਤਮਾ ਦੀ ਸ਼ਰਨ ਵਿੱਚ ਆ ਜਾਂਦੇ ਹਨ, ਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਹਨ, ਤੇ ਗੁਰੂ ਸਾਹਿਬ ਕਹਿੰਦੇ ਉਸ ਨੂੰ ਕਿਸੇ ਵਸਤੂ ਦੀ, ਕਿਸੇ ਪਦਾਰਥ ਦੀ, ਕਿਸੇ ਗੁਣਾਂ ਦੀ ਕਿਵੇਂ ਕਮੀ ਰਹਿ ਸਕਦੀ ਹੈ? ਉਹ ਸਾਰੀ ਕਲਾਵਾਂ ਦੇ ਸੰਪੂਰਨ ਹੋ ਜਾਂਦਾ ਹੈ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿਉਂ ਘੱਟ ਹੈ ਗੁਣਤਾਸ, ਉਹਦੇ ਕੋਲ ਕਿਸੇ ਕਮੀ, ਕਿਸੇ ਵਸਤੂ ਦੀ ਕਮੀ ਨਹੀਂ ਰਹਿ ਜਾਂਦੀ ਭਾਈ, ਉਹਦੇ ਸਾਰੇ ਮਨੋਰਥ ਪੂਰੇ ਹੋ ਜਾਂਦੇ ਹਨ ਜੋ ਉਸ ਐਸੇ ਪਰਮਾਤਮਾ ਦੀ ਸ਼ਰਨ ਵਿੱਚ ਆ ਜਾਵੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਉਸ ਪਰਮਾਤਮਾ ਦੀ ਸ਼ਰਨ ਵਿੱਚ ਆਓ ਭਾਈ, ਉਹਦਾ ਨਾਮ ਜਪ ਕੇ ਆਪਣੇ ਮਨ ਤੇ ਤਨ ਬਿਰਤਿਆਂ ਨੂੰ ਪਵਿੱਤਰ ਕਰੋ। ਉਹ ਪਰਮਾਤਮਾ ਬਹੁਤ ਵੱਡਾ ਹੈ ਅਤੇ ਸਾਰਿਆਂ ਦੀ ਇੱਛਾ ਪੁਜਾਵਣ ਵਾਲਾ ਹੈ, ਸਭ ਦੇ ਮਨੋਰਥ ਪੂਰੇ ਕਰਨ ਵਾਲਾ ਹੈ ਜੀ। ਸਤਿਗੁਰੂ ਜੀ ਦੀ ਬਖਸ਼ਿਸ਼ ਹੋਈ ਸ਼ਬਦ ਦੀ ਸੰਪੂਰਨਤਾ ਹੈ ਜੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।